ਬੈਰੀਕੇਡ ਜਿਹੜਾ ਲੱਗਣ ਜਾ ਰਿਹਾ ਸ਼ਾਹਬਾਦ ਇਲਾਕੇ ਦੇ ਵਿੱਚ ਅਸੀਂ ਮੌਜੂਦ ਆ, ਤਾਂ ਇੱਥੋਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਜੇਸੀਬੀ ਵੀ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹਰਿਆਣੇ ਤੋਂ ਵਿੱਚ ਦੀਆਂ ਤਸਵੀਰਾਂ। ਹਜੇ ਜ਼ਰੂਰ ਕਿਸਾਨ ਜਿਹੜੇ ਨੇ ਉਹ ਇਸ ਸਮੇਂ ਗੱਲ ਕਰਦੇ ਆ, ਉਹ ਆਪਣੇ ਮੋਰਚੇ ਤੇ ਡਟੇ ਹੋਏ ਆ, ਸ਼ੰਭੂ ਮੋਰਚੇ ਤੇ ਨੇ। ਤਾਂ ਉਸ ਦੇ ਵਿੱਚ ਹੀ ਆ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਪੁਲਿਸ ਪ੍ਰਬੰਧ ਵੀ ਆ, ਪੁਖਤਾ ਪ੍ਰਬੰਧ ਵੀ ਆ। ਅੱਗੇ ਜਾਂਦੇ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ ਵੀ ਕਿਸ ਹਿਸਾਬ ਨਾਲ ਇੱਥੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਆ। ਜ਼ਰੂਰ ਜਲਦੀ ਤੋਂ ਜਲਦੀ ਇਹ ਫੀਡ ਤੁਹਾਡੇ ਤੱਕ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਨੈਟ ਕਨੈਕਸ਼ਨਸ ਨੇ ਜਿਹੜੇ ਬੰਦ ਨੇ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਇਹ ਫੀਡ ਤੁਹਾਡੇ ਤੱਕ ਪਹੁੰਚੇਗੀ ਜਲਦੀ ਤੋਂ ਜਲਦੀ। ਜਦੋਂ ਅਸੀਂ ਫੀਡ ਇਸ ਖਬਰ ਨੂੰ ਇਸ ਖਬਰ ਨੂੰ ਕਰਕੇ ਹਟਾਂਗੇ, ਉਸ ਤੋਂ ਬਾਅਦ ਜਲਦੀ ਤੋਂ ਜਲਦੀ ਪਹੁੰਚੇਗੀ। ਪਰ ਆਹ ਤਸਵੀਰ ਆ, ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਪ੍ਰਬੰਧ ਜਿਹੜੇ ਇੱਥੇ ਉਹ ਕੀਤੇ ਜਾ ਰਹੇ ਆ। ਅੱਗੇ ਕੈਮਰਾਮੈਨ ਸਾਥੀ ਅਮਨ ਨੂੰ ਕਹਾਂਗਾ ਉਧਰ ਨੂੰ ਹੋ ਕੇ ਕਿੰਨੀਆਂ ਕੁ ਫੋਰਸਸ ਨੇ, ਕੀ ਨੇ, ਉਸ ਦੇ ਬਾਰੇ ਵੀ ਇੱਕ ਵਾਰੀ ਪ੍ਰਬੰਧ ਕੀ ਨੇ ਇਹਨਾਂ ਦੇ ਉਹ ਵੀ ਦਿਖਾ ਦਿਓ ਜ਼ਰੂਰ। ਅ ਬੈਰੀਕੇਡਿੰਗ ਦੀ ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਬੈਰੀਕੇਡਿੰਗ ਦੀ ਤਿਆਰੀ ਦੇ ਨਾਲ ਨਾਲ ਜਿਹੜਾ ਅਮਨ ਜੀ ਆਪਣਾ ਜਿੰਨਾ ਹੋ ਸਕਦਾ ਧਿਆਨ ਰੱਖੋ, ਬੈਰੀਕੇਡਿੰਗ ਤਿਆਰੀ ਕੀਤੀ ਜਾ ਰਹੀ ਹੈ। ਤਾਂ ਐਂ ਲੱਗਦਾ ਵੀ ਇੱਥੇ ਵੀ ਵੱਡਾ ਬੈਰੀਕੇਡ ਜਿਹੜਾ ਉਹ ਲੱਗ ਸਕਦਾ, ਕਿਉਂਕਿ ਪਹਿਲਾਂ ਇਹ ਗੱਲ ਸੀ ਵੀ ਸ਼ੰਭੂ ਬੈਰੀਅਰ ਜਿਹੜਾ ਉਹ ਟੱਪਣਾ ਔਖਾ ਹੋ ਜਾਊਗਾ, ਤਾਂ ਸ਼ੰਭੂ ਤੋਂ ਅਸੀਂ ਸਿੰਘੂ ਵੱਲ ਨੂੰ ਅਸੀਂ ਜਾ ਰਹੇ ਹਾਂ, ਕਿਉਂਕਿ ਅਸੀਂ ਸ਼ੰਭੂ ਤੋਂ ਵਿਚਲਾ ਰਸਤਾ ਫੜਿਆ ਅਤੇ ਹੁਣ ਅੱਗੇ ਵੱਲ ਨੂੰ ਜਾ ਰਹੇ ਹਾਂ। ਪਰ ਤਸਵੀਰ ਤੁਹਾਨੂੰ ਦਿਖਾ ਸਕਦੇ ਹਾਂ, ਦਿਖਾਓ ਇੱਕ ਵਾਰੀ ਵੀ ਇੱਥੇ ਤੁਹਾਨੂੰ ਪੂਰੀ ਤਿਆਰੀ ਜਿਹੜੀ ਉਹ ਦਿਖਾਈ ਦੇਵੇਗੀ। ਪੁਲਿਸ ਵੀ ਪੂਰੀ ਤਿਆਰ ਹੈ, ਪ੍ਰਸ਼ਾਸਨ ਵੀ ਪੂਰਾ ਤਿਆਰ ਹੈ। ਆਹ ਗੱਡੀਆਂ ਦੇਖ ਸਕਦੇ ਹੋ ਵੀ ਇਸ ਦੇ ਵਿੱਚ ਤੁਹਾਨੂੰ ਪੁਲਿਸ ਦੀ ਗੱਡੀ ਵੀ ਨਜ਼ਰ ਆਏਗੀ, ਜਿਸ ਦੇ ਵਿੱਚ ਗ੍ਰਿਫਤਾਰੀ ਦੇ ਵਾਸਤੇ ਲੋਕਾਂ ਨੂੰ ਲੈ ਕੇ ਜਾਇਆ ਜਾਂਦਾ, ਉਹ ਵੀ ਗੱਡੀ ਤੁਹਾਨੂੰ ਨਜ਼ਰ ਆਵੇਗੀ। ਦੂਜੇ ਪਾਸੇ ਗੱਲ ਕਰਦੇ ਹਾਂ ਵਾਟਰ ਕੈਨਨ ਦੀਆਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ, ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਤੱਕ ਜਿਹੜੀਆਂ ਨੇ ਰੱਖੀਆਂ ਗਈਆਂ ਨੇ। ਤਾਂ ਵੱਡੀ ਤਿਆਰੀ ਦੇ ਵਿੱਚ ਹਰਿਆਣਾ ਪੁਲਿਸ ਆਪਣੀ ਡਿਊਟੀ ਜਿਹੜੀ ਹੈ ਉਹ ਤਾਇਨਾਤ ਹੋ ਕੇ ਹਰਿਆਣਾ ਪੁਲਿਸ ਜਿਹੜੀ ਹੈ ਉਹ ਆਪਣੀ ਡਿਊਟੀ ਉਹ ਨਿਭਾ ਰਹੇ ਹੈ, ਡਿਊਟੀ ਨਿਭਾ ਰਹੇ ਹੈ ਆਪਣੀ। ਤੇ ਦੇਖ ਸਕਦੇ ਹੋ ਵੀ ਪੂਰੇ ਇਹਨਾਂ ਨੇ ਜਿਹੜੀ ਆਪਣੀ ਡਿਊਟੀ ਹੈ ਉਹਨੂੰ ਨਿਭਾ ਰਹੇ ਨੇ। ਤੇ ਕਿਸ ਹਿਸਾਬ ਨਾਲ ਇੱਥੇ ਜਿਹੜੀਆਂ ਗੱਡੀਆਂ ਨੇ ਉਹ ਦੇਖ ਸਕਦੇ ਹੋ ਵੀ ਵਾਟਰ ਕੈਨਨ ਵੀ ਮੌਜੂਦ ਹੈ ਤੇ ਤੇ ਹੋਰ ਵੀ ਇਹਨਾਂ ਨੇ ਜਿਹੜੇ ਆ, ਜਿਵੇਂ ਤੁਹਾਨੂੰ ਪਤਾ ਹੈ ਵੀ ਆਂਸੂ ਗੈਸ ਦੇ ਵੀ ਜਿਹੜੇ ਪ੍ਰਬੰਧ ਉਹ ਪਿੱਛੇ ਵੀ ਕੀਤੇ ਹੋਏ ਸਨ। ਆ ਦੇਖ ਸਕਦੇ ਹੋ, ਤੁਹਾਨੂੰ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਅਥਰੂ ਗੈਸ ਦੇ ਵੀ ਪੂਰੇ ਪ੍ਰਬੰਧ ਇਹਨਾਂ ਨੇ ਕੀਤੇ ਆ, ਪਰ ਹੁਣ ਵੱਡਾ ਕਾਫਲਾ ਜਿਹੜਾ ਹੈ ਉਹ ਪਿੱਛੋਂ ਪਹੁੰਚ ਰਿਹਾ। ਹੁਣ ਦੇਖਦੇ ਆ ਇੱਥੇ ਪੁਲਿਸ ਵੀ ਜਿਹੜੀ ਆ ਉਹ ਨਾਲੋਂ ਨਾਲ ਤਿਆਰ ਜਿਹੜੀ ਆ ਉਹ ਨਜ਼ਰ ਆ ਰਹੀ ਆ।
ਤਾਂ ਇਸ ਦੇ ਵਿੱਚ ਹੀ ਕੈਮਰਾਮੈਨ ਸਾਥੀ ਅਮਨ ਨੂੰ ਕਹਾਂਗਾ ਵੀ ਇੱਕ ਵਾਰੀ ਇੱਧਰ ਨੂੰ ਆ ਜਾਓ ਤੇ ਆਪਾਂ ਅੱਗੇ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਇਹ ਸਾਂਝੀਆਂ ਕਰ ਸਕੀਏ ਵੀ ਪੂਰੀ ਜਿਹੜੀ ਆ ਉਹ ਤਿਆਰੀ ਹੋ ਰਹੀ ਆ। ਤਾਂ ਅਮਨ ਨੂੰ ਮੈਂ ਕਹਾਂਗਾ ਆ ਜਾਓ ਤੇ ਪੂਰੀ ਇੱਥੇ ਤਿਆਰੀ ਤੁਹਾਨੂੰ ਜ਼ਰੂਰ ਜਿਹੜੀ ਆ ਉਹ ਨਜ਼ਰ ਆ ਰਹੀ ਹੋਏਗੀ। ਤਾਂ ਆ ਇੱਕ ਵਾਰੀ ਫੇਰ ਤੋਂ ਵੀ ਕਿਸ ਤਰੀਕੇ ਨਾਲ ਬੈਰੀਕੇਡਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ ਅਤੇ ਪੁਲਿਸ ਵੀ ਜਿਹੜੀ ਇੱਥੇ ਤੈਨਾਤ ਹੈ ਪੂਰੀ। ਤੇ ਦੇਖ ਸਕਦੇ ਹੋ ਵਜਰਾ ਅਤੇ ਵਰੁਣ ਵੀ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਹੁੰਦੀਆਂ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਇਹ ਦੇਖ ਸਕਦੇ ਹੋ ਵੀ ਪੂਰੇ ਤੈਨਾਤ ਨੇ। ਇੱਧਰ ਨੂੰ ਵੀ ਅਮਨ ਇੱਕ ਵਾਰੀ ਤਸਵੀਰ ਦਿਖਾ ਦਿਓ ਵੀ ਪੁਲਿਸ ਜਿਹੜੀ ਹੈ ਹਰਿਆਣਾ ਉਹ ਕਿਸ ਤਰੀਕੇ ਨਾਲ ਤੈਨਾਤ ਹੋ ਰਹੀ ਹੈ ਅਤੇ ਇਹਨਾਂ ਦੀ ਕੋਸ਼ਿਸ਼ ਹੈ ਵੀ ਕਿਸਾਨ ਇੱਥੇ ਨਹੀਂ ਪਹੁੰਚ ਪਾਣ। ਹੁਣ ਤੁਹਾਨੂੰ ਵੀ ਤਸਵੀਰਾਂ ਲਗਾਤਾਰ ਲਾਈਵ ਜਿਹੜੀਆਂ ਨੇ ਉਹ ਲਗਾਤਾਰ ਜਿਹੜੀਆਂ ਨੇ ਸਾਂਝੀਆਂ। ਦੇਖ ਸਕਦੇ ਹੋ ਵੀ ਕਿੱਦਾਂ ਤਿਆਰੀਆਂ ਨੇ ਆ, ਪੂਰੇ ਤਿਆਰ ਹੋਏ ਪਏ ਨੇ, ਜਿਹੜੇ ਪੂਰੇ ਹੈਲਮਟ ਇਹਨਾਂ ਨੇ ਪਾਏ ਹੋਏ ਆ, ਪੂਰੇ ਆਰਮਰ ਇਹਨਾਂ ਨੇ ਜਿਹੜੇ ਆ ਉਹ ਪਾਏ ਹੋਏ ਆ। ਤੇ ਕੈਮਰਾ ਪਰਸਨ ਅਮਨ ਨੂੰ ਕਵਾਂਗਾ ਇੱਕ ਵਾਰੀ ਤਸਵੀਰ ਇੱਧਰ ਨੂੰ ਦਿਖਾ ਦਿਓ। ਬੈਰੀਗੇਟ ਲੱਗਣੇ ਜਿਹੜੇ ਆ ਜੇਸੀਬੀਆਂ ਨਾਲ ਉਹ ਲੱਗਣੇ ਸ਼ੁਰੂ ਹੋ ਗਏ ਆ, ਯਾਨੀ ਕਿ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪਿੱਛੇ ਸ਼ੰਭੂ ਬਾਰਡਰ ਤੇ ਜਿਹੜੀ ਹਲਚਲ ਹੋਈ ਆ, ਉਸ ਹਲਚਲ ਤੋਂ ਬਾਅਦ ਸ਼ਾਹਬਾਦ ਤੋਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ, ਸਭ ਤੋਂ ਪਹਿਲਾਂ ਦੀਆਂ ਤਸਵੀਰਾਂ ਇੱਥੇ ਇਸ ਸਮੇਂ ਦਿਖਾ ਰਹੇ ਹਾਂ। ਮੇਰਾ ਕੈਮਰਾ ਪਰਸਨ ਸਾਥੀ ਅਮਨ ਜਿਹੜਾ ਹੈ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਵੀ ਕਿਸ ਤਰੀਕੇ ਨਾਲ। ਆ ਦੇਖ ਸਕਦੇ ਹੋ ਆ ਲਾਈਵ ਤਸਵੀਰ ਆ, ਇਹ ਤੁਹਾਨੂੰ ਕਿੱਥੇ ਨਹੀਂ ਦੇਖਣ ਨੂੰ ਮਿਲਣੀ ਵੀ ਕਿਸ ਹਿਸਾਬ ਨਾਲ ਜਿਹੜਾ ਇੱਥੇ ਉਹ ਬਾਰਡਰ ਲਗਾਇਆ ਗਿਆ, ਜਿਹੜਾ ਇੱਥੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਨਾਲ ਇੱਥੇ ਬੈਰੀਕੇਡਿੰਗ ਜਿਹੜੀ ਆ ਕੀਤੀ ਜਾ ਰਹੀ ਆ। ਆ ਦੇਖ ਸਕਦੇ ਹੋ ਜੇਸੀਬੀ ਨਾਲ, ਆ ਕੈਮਰਾ ਪਰਸਨ ਅਮਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ ਵੀ ਜੇਸੀਬੀ ਨਾਲ ਆ ਜਿਹੜਾ ਦੇਖ ਸਕਦੇ ਹੋ ਵੀ ਪਹਿਲਾਂ ਬੈਰੀਕੇਡ ਜਿਹੜੇ ਆ ਉਹਨਾਂ ਨੂੰ ਜਿਹੜੇ ਇੱਥੇ ਇਹਨਾਂ ਨੂੰ ਰੱਖਿਆ ਜਾ ਰਿਹਾ, ਇਹਨਾਂ ਨੂੰ ਚੱਕਿਆ ਜਾ ਰਿਹਾ, ਇਹਨਾਂ ਪੱਥਰਾਂ ਨੂੰ ਚੱਕ ਕੇ ਜਿਹੜਾ ਹੈ ਇੱਥੇ ਬੈਰੀਕੇਡ ਰੋਡ ਤੇ ਲਗਾਇਆ ਜਾਵੇਗਾ। ਵੀ ਸ਼ਾਹਬਾਦ ਅਸੀਂ ਮੌਜੂਦ ਆ, ਆ ਦੇਖ ਸਕਦੇ ਹੋ ਤਸਵੀਰ। ਜ਼ਰੂਰ ਪਹਿਲਾਂ ਇੱਥੇ ਬੈਰੀਕੇਡ ਨਹੀਂ ਲਗਾਏ ਗਏ ਸਨ, ਪਹਿਲਾਂ ਰਸਤਾ ਰੌਂਡ ਵੀ ਖੁੱਲਾ ਸੀ, ਪਰ ਹੁਣ ਰਸਤੇ ਦੇ ਵਿੱਚ ਜਿਹੜੇ ਆ ਬੈਰੀਕੇਡ ਲਗਾਏ ਗਏ ਆ। ਦੇਖ ਸਕਦੇ ਹੋ ਵੀ ਕਿੱਦਾਂ ਟੋਚਨ ਪਾ ਕੇ ਇਹਨਾਂ ਬੈਰੀਕੇਡਾਂ ਨੂੰ ਚੱਕਿਆ ਜਾਵੇਗਾ, ਇਹਨਾਂ ਸੌਰੀ ਇਹਨਾਂ ਪੱਥਰਾਂ ਨੂੰ ਜਿਹੜਾ ਟੋਚਨ ਪਾ ਕੇ ਚੱਕਿਆ ਜਾਵੇਗਾ ਅਤੇ ਉਸ ਤੋਂ ਬਾਅਦ ਇਹ ਬੈਰੀਕੇਡ ਜਿਹੜੇ ਆ ਲਗਾ ਦਿੱਤੇ ਜਾਣਗੇ ਅਤੇ ਪੂਰੀ ਰੋਡ ਨੂੰ ਇੱਥੇ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿਖਾਈਓ ਜਿਹੜਾ ਆ ਰਸਤਾ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ ਸ਼ਾਹਬਾਦ ਜਾਣ ਨੂੰ ਇਹ ਰਸਤਾ, ਯਮੁਨਾ ਨਗਰ ਨੂੰ ਜਾਣ ਨੂੰ ਰਸਤਾ, ਦਿੱਲੀ ਸਿੱਧਾ ਜਾਣ ਨੂੰ ਰਸਤਾ ਤੇ ਇਹ ਰਸਤਾ ਜਿਹੜਾ ਦਿੱਲੀ ਜਾਣ ਨੂੰ, ਇਹ ਵੀ ਹੁਣ ਬੰਦ ਕੀਤਾ ਜਾ ਰਿਹਾ। ਤਾਂ ਕਾਰਵਾਈ ਲਈ ਇਹ ਵੀ ਪੂਰੇ ਤਿਆਰ ਨੇ, ਫੋਰਸਿਸ ਜਿਹੜੀਆਂ ਨੇ ਉਹ ਆਈਆਂ ਹੋਈਆਂ, ਹਰਿਆਣਾ ਪੁਲਿਸ ਵੀ ਇੱਥੇ ਮੌਜੂਦ ਨੇ, ਵੱਡੀਆਂ ਹੈਵੀ ਫੋਰਸਿਸ ਜਿਹੜੀਆਂ ਇੱਥੇ ਆਈਆਂ ਹੋਈਆਂ। ਤਾਂ ਦੇਖ ਸਕਦੇ ਹੋ ਇੱਧਰ ਅਮਨ ਜੀ, ਮੈਂ ਕਹਾਂਗਾ ਇੱਧਰ ਤਸਵੀਰ ਦਿਖਾਈ ਜਾਵੇ ਵੀ ਕਿੱਦਾਂ ਜਿਹੜੀ ਆ ਬੈਰੀਗੇਟਿੰਗ ਆ। ਦੇਖ ਸਕਦੇ ਹੋ, ਆ ਤੁਸੀਂ ਤਸਵੀਰ ਕਿੱਥੇ ਨਹੀਂ ਦੇਖੀ ਹੋਣੀ ਵੀ ਕਿੱਦਾਂ ਹਰਿਆਣੇ ਦੇ ਵਿੱਚ ਮੌਜੂਦ ਆ। ਹਰਿਆਣੇ ਦੇ ਵਿੱਚ ਇਹ ਬੈਰੀਗੇਟਿੰਗ ਜਿਹੜੀ ਲਗਾਈ ਜਾ ਰਹੀ ਆ, ਦੇਖ ਸਕਦੇ ਹੋ ਤਸਵੀਰ, ਇਹ ਬੈਰੀਗੇਟਿੰਗ ਕਿਸ ਪ੍ਰਕਾਰ ਨਾਲ ਜਿਹੜੀ ਲਗਾਈ ਗਈ ਆ। ਦੇਖ ਸਕਦੇ ਹੋ ਵੀ ਇਹਨੂੰ ਹੁਣ ਰੱਖਿਆ ਜਾਵੇਗਾ ਅਤੇ ਪ੍ਰੋਪਰਲੀ ਜਿਹੜਾ ਇਸ ਨੂੰ ਬੈਰੀਗੇਡ ਇੱਥੇ ਬਣਾਇਆ ਜਾਵੇਗਾ। ਅਤੇ ਇਹਨੂੰ ਹੋਰ ਵੀ ਕਹਿ ਰਹੇ ਨੇ ਵੀ ਅਸੀਂ ਜਿਹੜਾ ਹੈਵੀ ਬੈਰੀਗੇਟ ਬਣਾ ਸਕਦੇ ਹਾਂ। ਸਰੀਏ ਤੱਕ ਇਸ ਦੇ ਜਿਹੜੇ ਆ ਦੇਖ ਸਕਦੇ ਹੋ ਕਿੱਦਾਂ ਨਿਕਲੇ ਆ। ਦੇਖੋ ਵੀ ਕਿੱਦਾਂ ਵਨ ਬਾਏ ਵਨ ਆ ਰੱਖਿਆ ਜਾ ਰਿਹਾ, ਬਿਲਕੁਲ ਫਰੰਟ ਤੇ, ਬਿਲਕੁਲ ਆਪੋਜ਼ਿਟ ਜਿਹੜਾ ਹੈ ਇਸ ਦੇ ਪੈਰਲਲ ਜਿਹੜਾ ਬਿਲਕੁਲ ਰੱਖਿਆ ਗਿਆ। ਤੇ ਜ਼ਰੂਰ ਜਿਹੜੀਆਂ ਗੱਡੀਆਂ ਹੁਣ ਨਿਕਲ ਰਹੀਆਂ ਉਹਨਾਂ ਨੂੰ ਤਾਂ ਕੋਈ ਕਠਿਨਾਈ ਨਹੀਂ ਹੋਏਗੀ, ਪਰ ਇਸ ਤੇ ਆਮ ਲੋਕਾਂ ਨੂੰ ਵੀ ਕਠਿਨਾਈ ਹੋਣ ਵਾਲੀਆਂ, ਮੁਸ਼ਕਿਲਾਂ ਹੋਣ ਵਾਲੀਆਂ। ਆ ਦੇਖ ਸਕਦੇ ਹੋ ਤਸਵੀਰ ਵੀ ਕਿਸ ਹਿਸਾਬ ਨਾਲ ਇਹ ਜਿਹੜੇ ਬੈਰੀਗੇਟ ਆ ਬਣਾਇਆ ਜਾ ਰਿਹਾ। ਇਹ ਜਿਹੜਾ ਇਹ ਕਿਸਾਨਾਂ ਨੂੰ ਰੋਕਣ ਦੇ ਵਾਸਤੇ, ਜਿਹੜੇ ਆਪਣੀ ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਿੱਲੀ ਕੂਚ ਦਾ ਜਿਹਨਾਂ ਨੇ ਆਰਡਰ ਦਿੱਤਾ ਸੀ, ਉਹਨਾਂ ਦੇ ਵਾਸਤੇ ਇਹ ਜਿਹੜੇ ਆ ਬੈਰੀਕੇਡ ਇਹ ਲਗਾਏ ਜਾ ਰਹੇ ਆ। ਤਸਵੀਰ ਦੇਖ ਸਕਦੇ ਹੋ, ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਲਗਾਤਾਰ ਤਸਵੀਰਾਂ ਇਸੇ ਹਿਸਾਬ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੇ ਅਸੀਂ ਵੀ ਇਹ ਵੀ ਤੁਹਾਨੂੰ ਦੱਸ ਦਈਏ ਵੀ ਇੱਥੇ ਖੜਾਂਗੇ, ਇੱਥੇ ਵੇਟ ਕਰਾਂਗੇ ਜ਼ਰੂਰ। ਅਸੀਂ ਅੱਗੇ ਜਾਣਾ ਸੀ ਪਰ ਸਿੰਘੂ ਤੱਕ ਜਾਣਾ ਸੀਗਾ, ਪਰ ਇੱਥੇ ਵੇਟ ਕਰਾਂਗੇ, ਦੇਖਾਂਗੇ ਵੀ ਕਿਸਾਨ ਕਦੋਂ ਤੱਕ ਆਉਂਦੇ ਆ, ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ।